ਜਿਹੜਾ ਉਹ ਜੂਸ ਆਏ ਵੇਚਦਾ ਵਾ ਉਹ ਵੇਚਦਾ ਚਿੱਟਾ ਵੇਚਦਾ ਵਾ ਕਿੱਥੇ ਵੇਚਦਾ ਉਹ ਉੱਚੀ ਬੋਲ ਮੜਾ ਹੈ
ਹਾਂਜੀ। ਇੱਥੇ ਬਾਜ਼ਾਰ ਬਾਜ਼ਾਰ 'ਚ ਹੀ ਵੇਚਦਾ ਬਾਜ਼ਾਰ 'ਚ ਹੀ ਵੇਚਦਾ।
ਕਿੱਥੇ ਬਾਜ਼ਾਰ 'ਚ ਕਿੱਥੇ ਵੇਚਦਾ
ਇੱਥੇ ਹੀ ਘਰੇ ਵੇਚਦਾ ਆਪਦੇ ਤੇ ਫਿਰ ਤੁਰ ਕੇ ਵੇਚਦਾ।
ਉਹ ਬੰਦਾ ਹੋਰ ਆ ਜਿਹੜਾ ਮੋਟਰਸਾਈਕਲ ਛੱਡ ਗਿਆ ਰਾਤ।
ਅੱਛਾ
ਰਾਤ ਵਾਲਾ ਹੋਰ ਬੰਦਾ ਕਹਿੰਦਾ।
ਉਹ ਨਹੀਂ ਬਾਊ ਜੀ ਹੋਰ ਆ
ਰਾਤ ਵਾਲਾ ਹੋਰ ਆ
ਹਾਂ।
ਜੀ ਆਪਣੇ ਨਾਲ ਨਹੀਂ ਗਾ ਬਾਊ ਜੀ ਉਹ ਆਪਾਂ
ਆਹ ਮੋਟਰਸਾਈਕਲ ਵਾਲਾ।
ਉਹ ਤੁਹਾਡੇ ਨਾਲ ਉਹਨਾਂ ਨੂੰ ਵੀ ਤੁਹਾਡੇ ਨਾਲ ਹੀ ਪਤਾ ਨਾ। ਤੁਸੀਂ ਨਾਲ ਹੋ ਤਾਂ ਹੀ ਤੁਹਾਨੂੰ ਪਤਾ।
ਅੱਛਾ ਕੱਲੂ ਵੇਚਦਾ ਹੈ
ਇਹ ਸਵੇਰੇ ਫੇਰ ਜਾ ਵੜੇ ਪੌਣੇ ਸੱਤ।
ਉਹ ਤਾਂ ਅੰਦਰ
ਹਾਂ। ਆ ਸਵੇਰ ਵਾਲੇ ਗੱਟੂ ਲਿਆਏ ਹੁਣ ਜਿਹੜੇ ਫੜ ਕੇ ਲਿਆਂਦੇ।
ਜੇ ਬਾਊ ਜੀ ਆਪਾਂ ਨੂੰ ਪਤਾ ਹੁੰਦਾ ਜੀ ਬੰਦਾ ਬੰਦਿਆ ਜੀ ਆਪਾਂ ਜੀ ਮੈਂ ਜਾਣ ਜ਼ਰੂਰੀ ਜਾਊਂਗਾ ਜੀ ਮੈਂ ਚੱਕਣ ਜੀ ਜੇ ਮੈਨੂੰ ਪਤਾ ਹੁੰਦਾ ਜੀ ਮੋਟਰਸਾਈਕਲ ਫੜਿਆ ਗਿਆ ਕਿਸੇ ਦਾ ਮੈਂ ਜਾਣਾ ਹੀ ਨਹੀਂ
ਉਹ ਬੈ
ਨਹੀਂ ਤੇ ਫਿਰ ਤੂੰ ਗਿਆ ਹੀ ਗਾ ਉੱਥੇ
ਸੀਗਾ ਜੀ।
ਬਾਜ਼ਾਰ 'ਚ ਕਿੱਥੇ ਵੇਚਦਾ ਵਾ ਉਹ
ਬੰਦੇ ਵੀ ਨਾਲ ਦੇ ਹੀ ਹੋਣਗੇ
ਇਹ ਮੋਟਰਸਾਈਕਲ ਦੇਖ ਕੇ
ਉਹ
ਹਾਂ।
ਮੁੜਿਆ ਉੱਥੋਂ।
ਘਰੇ ਵੇਚਦਾ ਆਪਦੇ ਘਰੇ ਜੀ ਜਾਂ
ਮੈਂ ਜੀ ਇਹ ਮੋਟਰਸਾਈਕਲ ਦੇਖ ਕੇ ਮੁੜਿਆ।
ਅਸਲ ਕੱਲ ਦੋ ਮੋਟਰਸਾਈਕਲ
ਬਾਜ਼ਾਰ 'ਚ ਫੜਾਉਣ ਆਉਂਦਾ।
ਪਤਾ ਰਾਤ ਕੀ ਹੋਇਆ
ਰਾਤ ਦੋ ਮੋਟਰਸਾਈਕਲ ਦਾ ਗਏ ਹੋਣੇ ਇਹਨਾਂ
ਹੈ
ਜਾਂ ਬਾਜ਼ਾਰ 'ਚ ਫੜਾਉਣ ਆਉਂਦਾ ਜੀ ਜਾਂ ਘਰੇ ਜਾਂਦਾ।
ਤੋਂ ਜਦੋਂ ਨਿਬੜ ਗਿਆ ਕੰਮ ਤੈਨੂੰ ਆਵਾਜ਼ ਮਾਰ ਲਾਂਗੇ।
ਕੌਣ ਵੇਚਦਾ ਪੁੱਛੋ
ਰਾਤ ਅਸੀਂ ਬਾਹਰਲਾ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ
ਕੀ ਨਾਂ ਦਾ ਨਾਂ ਇਹਦਾ ਨਾਂ ਕੀ ਆ
ਪਤਾ ਕੀ ਹੋਇਆ
ਦੋ ਮੋਟਰ
ਕੱਲੂ ਜੀ।
ਬੰਦਾ ਰਾਤ ਬੰਦੇ ਦੋ ਹੀ ਸੀ
ਕੱਲੂ
ਹਾਂਜੀ।
ਰਾਤ ਇੱਕ
ਹਾਂ ਦੋ
ਕਿੱਥੇ ਦਾ ਟਿੱਬੇ ਤੇ
ਅੰਦਰ ਵੜਿਆ ਹੋਇਆ ਸੀ ਇੱਕ
ਸੀ ਦੋ ਸੀ।
ਹਾਂਜੀ।
ਮੋਟਰਸਾਈਕਲ ਤੇ ਸੀ ਚਾਬੀ ਜਦੋਂ ਆਪਾਂ ਲਿਆਂਦਾ ਵਾ ਆਉਣ ਸੀ ਇਹ
ਕੰਮ ਕੀ ਕਰਦਾ ਉਹ?
ਕੌਣ ਸੀ ਆਪਾਂ ਹਾਂ ਮੈਂ ਦੇਖਿਆ ਕੌਣ
ਜੂਸ ਦਾ ਕੰਮ ਕਰਦਾ।
ਕੌਣ ਸੀਗਾ ਜਮਾ
ਸੀ ਹਾਂ ਹਾਂ
ਆਉਣ ਸੀ ਜਦੋਂ ਜਦੋਂ ਅਸੀਂ ਗਏ ਆ
ਜੂਸ ਦੀ ਰੇਹੜੀ ਲਾਉਂਦਾ ਵਾ
ਹਾਂ।
ਹਾਂਜੀ।
ਅਸੀਂ ਪੌੜੀਆਂ ਚੜੇ ਆ ਉਹ ਬੰਦਾ ਉਦੋਂ ਭੱਜਿਆ
ਕਿੱਥੇ?
ਉਹ ਚੌਂਕ 'ਚ ਲਾਉਂਦਾ ਜੀ।
ਉਦੋਂ ਭੱਜਿਆ।
ਉਹ ਕ- ਕੰਧ ਦੇ ਉਹਲੇ ਸੀਗਾ ਉਹ ਤਾਂ ਕਰਕੇ
ਕੰਧ ਦੇ ਉੱਲੇ ਬੈਠਾ ਵਾ।
ਤੁਸੀਂ ਕਿੰਨੇ ਗੱਟੂ ਕੱਢੇ ਸਾਰੇ?
ਬਾਊ ਜੀ ਅਸੀਂ ਸਿਰਫ ਤਿੰਨ ਦੇ ਪਹਿਲਾਂ ਦੇ ਕੇ ਆਏ ਦੋ ਆਹ ਵਾ ਬਾਊ ਜੀ ਬਸ ਹੋਰ ਕੋਈ ਹਾਂਜੀ ਬਾਊ ਜੀ ਹੋਰ ਕੋਈ ਗੱਟੂ ਨਹੀਂ ਬਾਊ ਜੀ।
ਤਿੰਨ ਦੇ ਕੇ ਆਏ ਹੋ ਪਹਿਲਾਂ? ਦੋ ਆਹ।
ਹਾਂਜੀ ਬਾਊ ਜੀ ਹੋਰ ਹਾਂਜੀ ਬਾਊ ਜੀ ਹੋਰ ਕੋਈ ਗੱਟੂ ਨਹੀਂ ਬਾਊ ਹਾਂਜੀ ਬਾਊ ਜੀ ਕੋਈ ਗੱਟੂ ਨਹੀਂ ਜੀ, ਹੋਰ ਕੋਈ ਆਈ ਲੋਹਾ ਨਹੀਂ ਬਾਊ ਜੀ ਛੇੜਿਆ ਕੁਛ ਨਹੀਂ ਛੇੜਿਆ ਜੀ।
ਅੱਜ ਸਵੇਰੇ ਦੋ ਹੀ ਕੱਢੇ। ਕੱਲ ਤਿੰਨ ਹੀ ਕੱਢੇ। ਕੱਲ ਵਾਲੇ ਕੈਮਰਾ ਤਾਂ ਚਾਰ ਗੱਟੂ ਦੱਸਦਾ।
ਬਾਊ ਜੀ ਕੈਮਰੇ ਸਾਰੇ ਜਿੰਦੇ ਵੀ ਖੁੱਲੇ ਸੀ ਬਾਊ ਜੀ ਅਸੀਂ ਕੋਈ ਜਿੰਦਾ ਨਹੀਂ ਕੋਈ ਤੋੜਿਆ ਕੋਈ ਜੀ ਇਹ ਨਹੀਂ ਕਿ ਅਸੀਂ ਕੋਈ ਜਿੰਦਾ ਤੋੜਿਆ।
ਚਾਰ ਗੱਟੂ ਦੱਸਦਾ ਕੱਲ ਦੇ।
ਅੱਜ ਤਾਂ ਨਹੀਂ ਤੋੜੇ।
ਨਹੀਂ ਬਾਊ ਜੀ ਕੋਈ ਸਾਰੇ ਜਿੰਦੇ ਖੁੱਲੇ ਸੀ ਬਾਊ ਜੀ ਤੋੜੇ ਹੋਏ ਸੀਗੇ ਜੀ।
ਅੱਜ।
ਨਹੀਂ ਜੀ ਪਹਿਲਾਂ ਬਾਊ ਜੀ ਕੱਲ ਦੇ
ਪਹਿਲਾਂ।
ਕੱਲ੍ਹ
ਕੱਲ ਜੀ ਸਾਰੇ ਤੋੜੇ ਹੋਏ ਸੀ ਬਾਊ ਜੀ ਜਿੰਦੇ। ਅਸੀਂ ਕੋਈ ਜਿੰਦਾ ਨਹੀਂ ਤੋੜਿਆ ਸ਼ਟਰ ਵੀ ਬਾਊ ਜੀ ਖੁੱਲਾ ਸੀਗਾ ਜੀ ਅਸੀਂ ਜਦੋਂ ਗਏ ਆ ਸ਼ਟਰ ਵੀ
ਅੱਜ
ਹੈ ਕਿੱਥੋਂ ਦੇ ਹੋ?
ਚੱਕਿਆ ਹੋਇਆ ਸੀਗਾ ਬਾਊ ਜੀ।
ਕਿਦਨ ਅੱਜ ਕਿ ਕੱਲ?
ਕੱਲ ਜੀ।
ਪਿੰਡ ਕਿਹੜਾ ਤੁਹਾਡਾ
ਤੁਸੀਂ ਵਿੱਚ ਜਾ ਕੇ ਦੇਖਿਆ ਹੋਰ ਤਾਂ ਨਹੀਂ ਕੋਈ ਚੱਕਿਆ ਹੋਇਆ ਭਾਂਦੇ
ਯਾ ਯਾਰ ਤੂੰ ਝੂਠ ਬੋਲੀ ਜਾਂਦਾ
ਪਤਾ ਹੀ ਨਹੀਂ ਉਹਦਾ
ਤਾਂ ਤੁਸੀਂ ਆਏ ਗੁਰੂ ਉਹਦੇ
ਵਾ।
ਸਮਾਨ ਹੀ ਬਹੁਤ
ਚ
ਹੈਂ?
ਪਿਆ ਬਾਈ ਸਮਾਨ ਹੀ ਬਹੁਤ ਪਿਆ ਉੱਥੇ
ਭਾਂਦੇ ਤੁਸੀਂ ਆਏ ਆ ਸਮਾਨ ਤਾਂ ਬਹੁਤ
ਨਹੀਂ ਯਾਰ ਆਪਾਂ ਜ਼ਰੂਰ ਭੰਨਿਆ ਨਹੀਂ ਵੀਰੇ ਜ਼ਰੂਰ ਵੀਰੇ।
ਉੱਥੇ ਕੈਮਰਿਆਂ ਵਿੱਚ ਤਾਂ ਫੋਟੋ ਆ ਕੇ ਤੁਹਾਡੀਆਂ ਯਾਰ ਕੀ ਕਹੀ ਜਾਂਦੇ
ਅਸੀਂ ਭੰਨਿਆ ਨਹੀਂ ਅਸੀਂ ਕ- ਵਿੱਚੋਂ ਕੱਢੇ ਆ ਜੀ ਜਿੰਦੇ ਐ ਵਿੱਚ ਫਸਾਏ ਹੋਏ ਸੀ ਉਦਾਂ ਹੀ ਜਿਵੇਂ ਉਹ ਖੁੱਲੇ ਹੋਏ ਉਦਾਂ ਹੀ ਵਿੱਚ
ਨਹੀਂ ਇਹ ਤਾਂ ਐਵੇਂ ਝੂਠ ਬੋਲੀ ਜਾਂਦਾ।
ਜਿਹੜਾ ਬਾਹਰਲਾ ਸ਼ਟਰ ਜਿਹੜਾ ਜਿੰਦਾ ਤੋੜਿਆ ਤੁਸੀਂ, ਉਹਦਾ ਤੋੜਦੇ ਕੈਮਰੇ ਵਿੱਚ ਦਿਸਦਾ ਤੈਨੂੰ, ਤੂੰ ਖੜਾ ਤੋੜਦਾ ਹੁਣ।
ਪਾਏ ਹੋਏ ਆ ਜੀ। ਹਾਂਜੀ। ਜਿੰਦਾ ਜੀ?
ਹਾਂ।
ਨਹੀਂ ਬਾਊ ਜੀ ਆਪਾਂ ਨਹੀਂ ਤੋੜੇ ਮੇਰੇ
ਸ਼ਟਰ ਤੋੜ ਕੇ ਯੂਰੀ ਵਾਲੇ ਅੰਦਰ ਵੜਿਆ ਤੂੰ ਜਦੋਂ।
ਹਾਂਜੀ ਨਹੀਂ ਬਾਊ ਜੀ ਮੈਂ ਬਾਊ ਜੀ ਉਹ ਜਿੰਦਾ ਆਪਾਂ ਪਹਿਲਾਂ ਹੀ ਖੁੱਲਾ ਤੋੜਿਆ ਹੋਇਆ ਸੀਗਾ
ਹਾਂ।
ਇੱਕ ਤੇ ਉਹ ਜਿਹਦੇ
ਜੀ।
ਨਾ ਪੁੱਛ ਕੀ ਆ ਤੇਰਾ ਨਾਮ ਕੀ ਆ?
ਪੈਰ ਤੇ ਪੱਟੀ ਬੰਨੀ ਸੀ ਨਾ ਤੈਨੂੰ ਉਦੋਂ ਬਾਜ਼ਾਰ ਉੱਥੇ ਖੜਾ ਸੀਗਾ ਸਟੇਡੀਅਮ 'ਚ ਸੀਗਾ ਜਦੋਂ ਉਹ ਕਿੱਥੇ ਬੰਦਾ ਜਗਰਾਮ ਵਾਲਾ ਜਿਹੜਾ ਤੂੰ ਕਹਿੰਦਾ ਕਿ ਮੈਂ ਤੁਹਾਨੂੰ ਮਿਲਿਆ ਕਿਦਣ
ਪੈਰ ਤੇ ਇਹਦੇ ਹੀ ਸੀ ਪੈਰ ਤੇ।
ਤੇਰਾ ਨਾਮ ਪੁੱਛ ਕੀ ਆ ਕੀ ਨਾਂ ਤੇਰਾ
ਉਦਣ।
ਮੇਰਾ ਨਾਂ ਹੈਪੀ ਹੈ ਜੀ ਗੁਰਪ੍ਰੀਤ ਕਹਿ ਦਿੰਦੇ ਆ ਜੀ।
ਹੈਪੀ ਤੇ ਪਿਓ ਦਾ ਨਾਮ ਕੀ ਆ
ਤਰਸੇਮ ਨਾਲ।
ਤੇਰਾ ਦੱਸੀ
ਅਜੇ ਅਜੇ।
ਉੱਚੇ ਬੋਲ ਪੁੱਤਰ
ਬਾਊ ਜੀ ਗਲਤੀ ਹੋ ਗਈ
ਸੀਰਾ ਸਿੰਘ
ਹੈਂ
ਬਾਊ ਜੀ ਗਾਂਹ ਨੂੰ ਨਹੀਂ ਇਹੋ ਜਿਹੀ ਗਲਤੀ ਕਰੂੰਗਾ ਬਾਊ
ਸੀਰਾ ਸਿੰਘ।
ਤੇਰਾ ਪਿੰਡ ਕਿਹੜਾ ਵਾ
ਜੀ।
ਆਹੀ ਹੈ।
ਛੱਡਾਂ ਸਾਡੀ।
ਨਹੀਂ ਪਹਿਲਾਂ ਪਹਿਲਾਂ ਕਿੱਥੋਂ ਆਇਆ ਤੂੰ
ਪਹਿਲਾਂ ਜਗਰਾਉਂ ਤੋਂ।
ਹੁਣ ਚੰਡੀਗੜ੍ਹ ਰਹਿਣਾ ਚੰਡੀਗੜ੍ਹ
ਹਾਂਜੀ।
ਲੱਖਾ ਦਾ ਰਾਤ ਅਸੀਂ ਫੜਿਆ ਸੀ, ਲੱਖਾ ਤਾਂ ਕਹਿੰਦਾ ਮੈਂ ਭੇਜੇ ਸੀ ਇਹ।
ਹਾਂਜੀ।
ਵੀ ਇਹ ਨਸ਼ੇ ਲਈ ਮਰ ਰਹੇ ਸੀ। ਮੈਂ ਇਹਨਾਂ ਨੂੰ ਕਿਹਾ ਵੀ ਉੱਥੇ ਹੱਥ ਮਾਰ ਲਓ ਤੁਸੀਂ, ਸਿਵਿਆਂ 'ਚ ਗਏ ਹੋਵੋਗੇ ਲੱਖੇ ਕੋਲੇ।
ਨਹੀਂ ਬਾਊ ਜੀ ਗਏ ਆ ਤੁਸੀਂ ਵੀ ਜੀ ਤਿੰਨ ਦਿਨ ਹੋ ਗਏ ਸੀ ਲੰਗਰ ਤੇ ਗਏ ਨਹੀਂ ਬਾਊ ਜੀ।
ਤਿੰਨ ਦਿਨ ਤੋਂ ਪਹਿਲਾਂ ਦੀ ਗੱਲ ਹੈ। ਲੱਖਾ ਕਹਿੰਦਾ ਵੀ ਮੈਂ ਹੀ ਭੇਜਿਆ ਉੱਥੇ। ਲੱਖਾ ਆ ਗਿਆ ਸੀ ਮੇਰੇ ਕੋਲੇ।
ਹੁਣ ਭੈਣ ਉੱਥੇ ਲੰਗਰ ਤੇ ਕੀ ਵਜੇ ਜਾਓਗੇ ਹੁਣ ਤਾਂ ਕੰਮ ਵਧੀਆ ਹੁੰਦਾ ਵਾ ਜਦੋਂ ਜਦੋਂ ਜਾਓਗੇ ਜਦੋਂ ਉੱਥੇ ਕੋਈ ਗੜਬੜ।